ਇੱਕ ਪਾਸੇ ਜਿੱਥੇ ਪੰਜਾਬ ਪੁਲਿਸ ਲੋਕਾਂ ਦੀ ਮਦਦ ਦੇ ਲਈ ਹਰ ਇੱਕ ਮਸਲੇ ਨੂੰ ਸੁਲਝਾਉਣ ਦੇ ਵਿੱਚ ਦਿਨ ਰਾਤ ਇੱਕ ਕਰ ਰਹੀ ਹੈ, ਤਾਂ ਦੂਜੇ ਪਾਸੇ ਕਈ ਲੋਕ ਪੁਲਿਸ ਨੂੰ ਹੀ ਗੁੰਮਰਾਹ ਕਰਨ ਦੀ ਕੋਸ਼ਿਸ਼ਾਂ 'ਚ ਲੱਗੇ ਨੇ। ਤਾਂ ਦੱਸ ਦਈਏ ਕਿ ਅਜਿਹਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਦੋ ਨੌਜਵਾਨਾਂ ਨੇ 2.5 ਲੱਖ ਰੁਪਏ ਦੀ ਲੁੱਟ ਦੀ ਕਹਾਣੀ ਰਚੀ ਤੇ ਪੁਲਿਸ ਨੇ ਤਫਤੀਸ਼ ਕਰ ਉਸ ਨੂੰ ਝੂਠਾ ਪਾਇਆ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਅਬੋਹਰ ਨੇ ਦੱਸਿਆ ਹੈ ਕਿ ਕੱਲ ਥਾਣਾ ਖੂਈਆਂ ਸਰਵਣ ਅਧੀਨ ਮੌਜਗੜ੍ਹ ਹਾਈਵੇ ਤੇ ਇੱਕ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ। ਪ੍ਰੇਮ ਕੁਮਾਰ ਤੇ ਰਾਜਕੁਮਾਰ, ਜੋ ਕਿ ਮੌਜਗੜ੍ਹ ਦੇ ਹੀ ਰਹਿਣ ਵਾਲੇ ਨੇ, ਉਹਨਾਂ ਦੱਸਿਆ ਕਿ ਉਹਨਾਂ ਦੇ ਕੋਲੋਂ ਕਿਸੇ ਦਿਨ ਮੋਟਰਸਾਈਕਲ ਸਵਾਰਾਂ ਵੱਲੋਂ 2.5 ਲੱਖ ਰੁਪਏ ਦੀ ਨਕਦੀ ਖੋਹ ਕੇ ਲੈ ਗਏ ਉਹ। ਜਦੋਂ ਇਸ ਬਾਰੇ ਪਤਾ ਲੱਗਾ ਤਾਂ ਐਸਐਚਓ ਤੇ ਚੌਂਕੀ ਇੰਚਾਰਜ ਤੁਰੰਤ ਮੌਕੇ ਤੇ ਪਹੁੰਚੇ, ਪਰ ਉਸ ਤੋਂ ਬਾਅਦ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਗਈ, ਜਿਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 2.5 ਲੱਖ ਦੀ ਖੋਹ ਕਰਨ ਦੀ ਕਹਾਣੀ ਬਿਲਕੁਲ ਝੂਠੀ ਹੈ। ਇਹਨਾਂ ਦੀ ਆਪਸ ਦੇ ਵਿੱਚ ਪਹਿਲਾਂ ਵੀ ਲੜਾਈ ਚੱਲ ਰਹੀ ਸੀ ਕਿਸੇ ਘਰੇਲੂ ਮਸਲੇ ਦੇ ਕਾਰਨ। ਇਸੇ ਦੇ ਚਲਦੇ ਹੋਇਆਂ ਪ੍ਰੇਮ ਕੁਮਾਰ ਤੇ ਰਾਮ ਕੁਮਾਰ ਨੇ ਜਾਣਬੁੱਝ ਕੇ ਇਹ 2.5 ਲੱਖ ਰੁਪਏ ਦੀ ਖੋਹ ਕਰਨ ਦਾ ਝੂਠਾ ਵਾਕਿਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਮਨਮੀਤ ਉਰਫ ਬਿੱਟੂ, ਜਿਸ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਸੀ, ਉਸ ਨੂੰ ਇਸ ਝੂਠੇ ਕੇਸ ਦੇ ਵਿੱਚ ਉਹ ਫਸਾਉਣਾ ਚਾਹੁੰਦੇ ਸੀ। ਇਹ 2.5 ਲੱਖ ਦੀ ਖੋਹ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਸੱਚਾਈ ਸਾਹਮਣੇ ਨਹੀਂ ਆਈ ਹੈ।
ਜੈ ਹਿੰਦ ਜੀ ਸਾਰਿਆਂ ਨੂੰ। ਕੱਲ ਸਾਡੇ ਥਾਣਾ ਪੁਲਿਸ ਖੂਈਆਂ ਸਰਵਰ ਵਿਖੇ ਉੱਥੇ ਮੌਜਗੜ੍ਹ ਹਾਈਵੇ ਦੇ ਉੱਤੇ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਪ੍ਰੇਮ ਕੁਮਾਰ ਤੇ ਰਾਮ ਕੁਮਾਰ ਵੱਲੋਂ, ਜੋ ਕਿ ਮੌਜਗੜ੍ਹ ਦੇ ਹੀ ਰਹਿਣ ਵਾਲੇ ਨੇ, ਕਿ ਉਹਨਾਂ ਪਾਸੋਂ ਕਿਸੇ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜੀ ਹੈ 2.5 ਲੱਖ ਦੀ ਨਕਦੀ ਹੈ ਖੋਹ ਕਰ ਲਈ ਗਈ ਹੈ। ਜਦੋਂ ਇਸ ਬਾਰੇ ਪਤਾ ਲੱਗਾ ਤਾਂ ਇਮੀਡੀਏਟਲੀ ਐਸਐਚਓ ਤੇ ਚੌਂਕੀ ਇੰਚਾਰਜ ਮੌਕਾ ਪਰ ਪੁੱਜੇ ਤੇ ਉਸ ਤੋਂ ਬਾਅਦ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ, ਉਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਦੇ ਵਿੱਚ 2.5 ਲੱਖ ਦੀ ਕਿਸੇ ਵੀ ਖੋਹ ਤਰ੍ਹਾਂ ਦੀ ਜਿਹੜੀ ਗੱਲ ਹੈਗੀ ਬਿਲਕੁਲ ਝੂਠੀ ਹੈ। ਜੋ ਇਹ ਇਹਨਾਂ ਦੀ ਆਪਸ ਵਿੱਚ ਪਹਿਲਾਂ ਵੀ ਜਿਹੜੀ ਲੜਾਈ ਚੱਲ ਰਹੀ ਸੀਗੀ ਕਿਸੇ ਘਰੇਲੂ ਮਸਲੇ ਦੇ ਕਾਰਨ, ਤੇ ਉਹਦੇ ਚੱਲਦਿਆਂ ਹੋਇਆਂ ਹੀ ਪ੍ਰੇਮ ਕੁਮਾਰ ਤੇ ਰਾਮ ਕੁਮਾਰ ਨੇ ਜਾਣਬੁੱਝ ਕੇ ਇਹ 2.5 ਲੱਖ ਰੁਪਏ ਦੀ ਖੋਹ ਵਾਲਾ ਵਾਕਿਆ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਉਹ ਮਨਮੀਤ ਏਲੀਅਸ ਬਿੱਟੂ, ਜਿਸ ਨੂੰ ਕਿ ਅਕਿਊਜ਼ਡ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ, ਉਸ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਸਕੇ। ਇਹ 2.5 ਲੱਖ ਦੀ ਖੋਹ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਸੱਚਾਈ ਜਿਹੜੀ ਹੈਗੀ ਸਾਹਮਣੇ ਨਹੀਂ ਆਈ ਹੈਗੀ।